ਆਪਣੇ WhatsApp ਤੇ ਜੀ ਇੱਕ ਵੀਰ ਜੀ ਦਾ ਮੈਸੇਜ ਆਇਆਗਾ ਜੋ ਕਿ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਜੀ।
ਜੀ, ਕਰੋ ਜੀ ਜ਼ਰੂਰ।
ਉਹ ਲਿਖਦੇ ਹਨ ਕਿ ਕੁਝ ਇਤਿਹਾਸਕਾਰ ਲਿਖਦੇ ਸਨ ਕਿ ਮਾਤਾ ਅਜੀਤ ਕੌਰ ਜੀ ਤੇ ਮਾਤਾ ਸੁੰਦਰੀ ਜੀ ਇੱਕ ਸਨ, ਇਸੇ ਕਰਕੇ ਚਾਰ ਸਾਹਿਬਜ਼ਾਦੇ ਦੀ ਮਾਤਾ ਬੀਬੀ ਅਜੀਤ ਕੌਰ ਜੀ ਸਨ। ਤੁਹਾਡੇ ਕੀ ਵਿਚਾਰ ਹਨ, ਜ਼ਰੂਰ ਦੱਸੋ ਜੀ।
ਇਹ ਵੀਰ ਜੀ ਦਾ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਵੀਰ ਜੀ ਦਾ?
ਇਹਨਾਂ ਨੇ ਨਾ ਹੀ ਆਪਣਾ ਨਾਮ ਦੱਸਿਆ, ਨਾ ਹੀ ਇਹਨਾਂ ਨੇ ਪਿੰਡ ਦਾ ਨਾਮ ਦੱਸਿਆ ਜੀ, ਜਸਟ ਮੈਸੇਜ ਕਰਿਆ ਜੀ।
ਵੀਰ ਜੀ, ਸਭ ਤੋਂ ਪਹਿਲਾਂ ਧੰਨਵਾਦ ਆ, ਆਪ ਜੀ ਨੇ ਸਮਾਂ ਕੱਢ ਕੇ ਮੈਸੇਜ ਕੀਤਾ।
ਹਾਂਜੀ।
ਆਪਣਾ ਨਾਮ ਤੇ ਪਿੰਡ ਦਾ ਨਾਮ ਵੀ ਜ਼ਰੂਰ ਲਿਖਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿਹੜੇ ਵੀਰ ਭੈਣ ਸਾਨੂੰ ਸਵਾਲ ਪੁੱਛ ਰਹੇ ਨੇ।
ਬਿਲਕੁਲ ਜੀ।
ਤੇ ਜਿੰਨਾ ਕੁ ਸਾਡਾ ਬੁੱਧੀ ਮੰਡਲ ਕੰਮ ਕਰਦਾ ਹੈ, ਆਪ ਜੀ ਨਾਲ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰਾਂਗੇ।
ਬਿਲਕੁਲ ਜੀ।
ਠੀਕ ਹੈ, ਲੇਕਿਨ ਵਿਸਥਾਰਪੂਰਵਕ ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਕਿਸੇ ਵਿਦਵਾਨ ਪ੍ਰਚਾਰਕ ਨਾਲ ਗੱਲ ਕਰਿਓ, ਕਿਉਂਕਿ ਨਾ ਤਾਂ ਅਸੀਂ ਕੋਈ ਵਿਦਵਾਨ ਆ, ਨਾ ਕੋਈ ਪ੍ਰਚਾਰਕ ਆ, ਸਿੰਪਲ ਜਿਹੇ ਇਨਸਾਨ ਆ, ਸਟੱਡੀ ਕਰਦੇ ਆ, ਜਿੰਨੇ ਕੁ ਸਟੱਡੀ ਕਰਦੇ ਆ ਓਨਾ ਕੁ ਆਪ ਜੀ ਨਾਲ ਸਾਂਝੇ ਕਰ ਦਿੰਦੇ ਆ। ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ ਜੀ।
ਤੋ ਗਲਤੀ ਲਈ ਪਹਿਲਾਂ ਹੀ ਮਾਫੀ ਮੰਗ ਲੈਂਦੇ ਆ। ਖੈਰ, ਤੋ ਇਹਨਾਂ ਦਾ ਕਹਿਣਾ ਹੈ ਕਿ ਮਾਤਾ ਅਜੀਤ ਕੌਰ ਜੀ ਤੇ ਮਾਤਾ ਸੁੰਦਰੀ ਜੀ ਇੱਕ ਸਨ।
ਹਾਂਜੀ।
ਤੇ ਜਿਹੜੇ ਚਾਰ ਸਾਹਿਬਜ਼ਾਦੇ ਸੀ ਮਾਤਾ ਅਜੀਤ ਕੌਰ ਜੀ ਦੇ ਸਨ।
ਹਾਂਜੀ।
ਓਕੇ। ਸਤਬੀਰ ਸਿੰਘ ਜੀ ਦੀ ਇੱਕ ਕਿਤਾਬ ਹੈ ਜੀ।
ਜੀ।
ਉਹਦੇ ਵਿੱਚ ਇੱਕ ਕੁਐਸਚਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ
ਜੀ
ਦੇ ਕੀ ਨਾਮ ਹਨ?
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ ਦੇ ਕੀ ਨਾਮ ਹਨ? ਮਤਲਬ ਗੁਰੂ ਗੋਬਿੰਦ ਸਿੰਘ ਜੀ ਮਹਿਲਾਂ ਦਾ ਅਰਥ ਜਿੰਨਾ ਕਿ ਮੈਂ ਸਮਝਦਾ, ਜਿੰਨਾ ਕਿ ਮੈਂ ਪੜ੍ਹਿਆ ਜਾਂ ਸਮਝਿਆ, ਸੁਪਤਨੀ ਦੇ ਬਾਰੇ ਗੱਲ ਕੀਤੀ ਜਾਂਦੀ ਹੈ।
ਹਾਂਜੀ, ਜੀ, ਹਾਂਜੀ।
ਮਹਿਲਾਂ, ਠੀਕ ਹੈ ਜੀ। ਤੇ ਉੱਥੇ ਤਿੰਨ ਨਾਮ ਆਉਂਦਾ, ਇੱਕ ਮਾਤਾ ਅਜੀਤ ਕੌਰ ਜੀ, ਇੱਕ ਮਾਤਾ ਸੁੰਦਰੀ ਜੀ, ਤੇ ਇੱਕ ਮਾਤਾ ਸਾਹਿਬ ਕੌਰ ਜੀ, ਤੇ ਮਾਤਾ ਸਾਹਿਬ ਦੇਵਾ ਜੀ ਵੀ ਕਿਹਾ ਜਾਂਦਾ ਇਹਨਾਂ ਨੂੰ।
ਜੀ, ਹਾਂਜੀ, ਜੀ,
ਮਾਤਾ ਸਾਹਿਬ ਕੌਰ ਵੀ ਕਿਹਾ ਜਾਂਦਾ ਹੈ, ਮਾਤਾ ਸਾਹਿਬ ਦੇਵਾ ਜੀ ਵੀ ਕਿਹਾ ਜਾਂਦਾ ਹੈ। ਅੰਮ੍ਰਿਤ ਛਕਣ ਤੋਂ ਪਹਿਲਾਂ ਮਾਤਾ ਸਾਹਿਬ ਦੇਵਾ ਜੀ ਸੀ, ਅੰਮ੍ਰਿਤ ਛਕਣ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ। ਠੀਕ ਹੈ ਜੀ। ਤੇ ਜੇ ਅਸੀਂ ਵਿਕੀਪੀਡੀਆ ਤੇ ਚੈੱਕ ਕਰਦੇ ਹਾਂ, ਵਿਕੀਪੀਡੀਆ ਤੇ ਹੀ ਬਕਾਇਦਾ ਲਿਖਿਆ ਕਿ ਜਦੋਂ ਮਾਤਾ ਸਾਹਿਬ ਕੌਰ ਜੀ ਦਾ ਗੁਰੂ ਗੋਬਿੰਦ ਸਿੰਘ ਦੇ ਨਾਲ ਆਨੰਦ ਕਾਰਜ ਹੋਇਆ, ਉਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਅਜੀਤ ਕੌਰ ਜੀ ਅਤੇ ਮਾਤਾ ਸੁੰਦਰੀ ਜੀ ਦੇ ਨਾਲ ਆਨੰਦ ਕਾਰਜ ਵਿਆਹ ਹੋ ਚੁੱਕਿਆ ਸੀ।
ਹਾਂਜੀ, ਹਾਂਜੀ, ਜੀ ਠੀਕ ਹੈ ਜੀ।
ਸੋ ਬਾਕੀ ਵਿਸਥਾਰਪੂਰਵਕ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਮੈਂ ਪਹਿਲੀ ਬੇਨਤੀ ਕਰ ਚੁੱਕਿਆ ਕਿ ਤੁਸੀਂ ਇੱਕ ਵਿਦਵਾਨ ਪ੍ਰਚਾਰਕ ਨੂੰ ਪੁੱਛ ਲਿਓ, ਉਹਨਾਂ ਨੂੰ ਬਿਹਤਰ ਪਤਾ ਹੋਵੇਗਾ।
ਜੀ।
ਤੇ ਆਪਾਂ ਜਦੋਂ ਉੱਥੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਪੌਂਟਾ ਸਾਹਿਬ, ਉੱਥੇ ਵੀ ਇਹ ਲਿਖਿਆ ਹੈ ਕਿ ਇੱਥੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀਗਾ ਮਾਤਾ ਸੁੰਦਰੀ ਜੀ ਦੀ ਕੁੱਖੋਂ।
ਜੀ ਜੀ, ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਜਦੋਂ ਅਸੀਂ ਗੁਰੂ ਕੇ ਆਪਣਾ ਮਹਿਲ ਜਾਂਦੇ ਹਾਂ, ਅਨੰਦਪੁਰ ਸਾਹਿਬ, ਗੁਰੂ ਕੇ ਮਹਿਲ ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਲਿਖਿਆ ਹੈ ਬਕਾਇਦਾ ਕਿ ਇੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀਗਾ।
ਹਾਂਜੀ, ਹਾਂਜੀ, ਜੀ।
ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ, ਮਾਤਾ ਅਜੀਤ ਕੌਰ ਜੀ ਦੀ ਕੁੱਖੋਂ।
ਹਾਂਜੀ।
ਬਾਕੀ ਇਹ ਕੰਮ ਵਿਦਵਾਨਾਂ ਦਾ ਹੈ, ਪ੍ਰਚਾਰਕਾਂ ਦਾ।
ਹਾਂਜੀ।
ਅਕਸਰ ਮੈਂ ਇਹ ਗੱਲ ਕਰਦਾ, ਮੈਂ ਪਹਿਲੇ ਵੀ ਇੱਕ ਦੋ ਵਾਰ ਵੀਡੀਓ ਬਣਾ ਚੁੱਕਿਆ, ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪੜਦਾਦਾ ਜੀ ਦਾ ਨਾਮ ਸਰਚ ਕਰਦੇ ਹਾਂ, ਤਾਂ ਦੋ ਕਿਤਾਬਾਂ ਵਿੱਚ ਦੋ ਵੱਖਰੇ ਵੱਖਰੇ ਨਾਮ ਲਿਖੇ ਹੋਏ ਨੇ।
ਹਾਂਜੀ, ਹਾਂਜੀ, ਬਿਲਕੁਲ ਜੀ।
ਮੈਂ ਕਈ ਵਾਰ ਬੇਨਤੀ ਕਰ ਚੁੱਕਿਆ ਕਿ ਵਿਦਵਾਨਾਂ ਨੂੰ ਚਾਹੀਦਾ, ਪ੍ਰਚਾਰਕਾਂ ਨੂੰ ਚਾਹੀਦਾ ਕਿ ਇਹਨਾਂ ਗੱਲਾਂ ਵੱਲ ਧਿਆਨ ਦੇਣ। ਜੋ ਸਾਡੇ ਕੋਲ ਨਾਮ ਆ ਰਹੇ ਨੇ, ਇੱਕ ਹੀ ਆਣੇ ਚਾਹੀਦੇ ਨੇ, ਦੋ ਜਿਹੜੇ ਆ ਰਹੇ ਨੇ ਦੋ ਨਹੀਂ ਆਣੇ ਚਾਹੀਦੇ, ਇੱਕ ਹੀ ਆਣਾ ਚਾਹੀਦਾ।
ਬਿਲਕੁਲ।
ਕਿਉਂ? ਇਹਦਾ ਨੁਕਸਾਨ ਕੀ ਹੁੰਦਾ ਹੈ? ਮੰਨ ਲਓ ਜਿਵੇਂ ਵੀਰ ਜੀ ਨੇ ਕਿਹਾ ਕਿ ਮਾਤਾ ਅਜੀਤ ਕੌਰ ਜੀ ਨੇ।
ਹਾਂਜੀ।
ਆਪਾਂ ਕਹਿ ਦਈਏ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ ਮਾਤਾ ਅਜੀਤ ਕੌਰ ਜੀ ਨੇ।
ਜੀ।
ਕੋਈ ਵੀਰ ਮਿਲੇ, ਗੈਰ ਸਿੱਖ ਹੋਵੇ, ਆਪਾਂ ਉਹਨੂੰ ਕਹਿ ਦਈਏ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ ਮਾਤਾ ਅਜੀਤ ਕੌਰ ਜੀ ਸਨ।
ਹਾਂਜੀ।
ਉਹ ਜਾਏ ਪੌਂਟਾ ਸਾਹਿਬ ਔਰ ਉੱਥੇ ਜਾ ਕੇ ਪੜ੍ਹੇ, ਉੱਥੇ ਲਿਖਿਆ ਹੋਵੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ ਮਾਤਾ ਸੁੰਦਰੀ ਜੀ ਸਨ।
ਹਾਂਜੀ।
ਤਾਂ ਉਹ ਤਾਂ ਆ ਕੇ ਸਾਨੂੰ ਕਹੇਗਾ, ਭਾਈ ਸਾਹਿਬ, ਤੁਸੀਂ ਸਾਨੂੰ ਗਲਤ ਦੱਸਿਆ।
ਬਿਲਕੁਲ ਜੀ, ਇੱਥੇ ਸਾਰੇ ਕਿਤੇ ਆਪਾਂ ਗਲਤ ਸਾਬਿਤ ਹੁੰਦੇ, ਚਾਹੇ ਆਪਾਂ ਸਹੀ ਹੀ ਦੱਸਿਆ ਹੈਗਾ।
ਠੀਕ ਹੈ, ਅੱਜ ਆਪਾਂ ਦੇਖਦੇ ਹਾਂ ਸਟੇਜਾਂ ਤੇ ਪ੍ਰਚਾਰਕ ਇੱਕ ਦੂਜੇ ਦੇ ਬਾਰੇ ਬੋਲਦੇ ਨੇ। ਇਹ ਲੜਾਈ ਝਗੜੇ ਚੱਲ ਕਿਉਂ ਰਹੇ ਨੇ? ਕੋਈ ਕਿਤਾਬਾਂ ਦੇ ਵਿੱਚ ਨਾ ਵੱਖਰੇ ਵੱਖਰੇ ਨਾਮ, ਵੱਖਰੀ ਵੱਖਰੀ ਡੇਟ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੀ ਵਿਵਾਦ ਛਿੜ ਜਾਂਦਾ ਹੈ ਕਿ ਕਦੋਂ ਉਹਨਾਂ ਦਾ ਪ੍ਰਕਾਸ਼। ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵਿਵਾਦ ਛਿੜ ਜਾਂਦਾ ਹੈ ਕਿ 22 ਦਸੰਬਰ ਨੂੰ ਹੈ, 26 ਦਸੰਬਰ ਨੂੰ ਹੈ, 5 ਜਨਵਰੀ ਨੂੰ ਹੈ ਜਾਂ ਕਿਸ ਡੇਟ ਨੂੰ ਹੈ। ਵੱਖਰੀ ਵੱਖਰੀ ਡੇਟਾਂ ਆਈ ਜਾਂਦੀਆਂ ਨੇ। ਸੋ ਇਹ ਸਾਰਾ ਜਿਹੜਾ ਮਸਲਾ ਹੈ ਨਾ, ਇਹ ਮੇਰੇ ਵਰਗੇ ਬੰਦੇ ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਕੁਝ ਵੀ ਨਹੀਂ ਹੈ, ਜ਼ੀਰੋ ਆ। ਲੇਕਿਨ ਜਿਹੜੇ ਵਿਦਵਾਨ ਨੇ, ਪ੍ਰਚਾਰਕ ਨੇ, ਅਗਰ ਉਹ ਇਹ ਸੋਚਣ ਕਿ ਫੇਸਬੁੱਕ ਤੇ ਬਹਿ ਕੇ ਨਿਬੇੜ ਦਾਂਗੇ, ਫੇਸਬੁੱਕ ਤੇ ਬਹਿ ਕੇ ਨਹੀਂ ਨਿਬੜਨੇ। ਇਹ ਤਾਂ ਉਹਨਾਂ ਨੂੰ ਚਾਹੀਦਾ ਇਕੱਤਰ ਹੋਣ। ਆਪਾਂ ਇਹ ਕਹਿ ਸਕਦੇ ਆ ਜਿਹੜੇ ਭੁਲੇਖੇ ਪਏ ਹੋਏ ਨੇ, ਇਹਨਾਂ ਨੂੰ ਦੂਰ ਕੀਤਾ ਜਾ ਸਕੇ, ਤਾਂ ਕਿ ਇੱਕ ਸੋਹਣਾ ਮਾਹੌਲ ਬਣੇ।
ਬਿਲਕੁਲ ਜੀ।
ਹਨਾ ਜੀ, ਕਿਉਂਕਿ ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਕਦੀ ਵੀ ਐਦਾਂ ਕੁਛ ਨਾ, ਮਤਲਬ ਕਿ ਵਿਵਾਦ ਵਾਲੀ ਗੱਲਾਂ ਕੀਤੀਆਂ ਜਾਣ।
ਛੋਟੀ ਛੋਟੀ ਗੱਲਾਂ ਨੂੰ ਲੈ ਕੇ ਵੱਡੇ ਵੱਡੇ ਵਿਵਾਦ ਹੋ ਜਾਂਦੇ ਫਿਰ ਅੱਗੇ ਤਾਂ ਤੁਹਾਨੂੰ ਪਤਾ ਹੀ ਹੈਗਾ ਸਾਰਾ, ਕਿੱਥੇ ਤੋਂ ਕਿੱਥੇ ਗੱਲ ਪਹੁੰਚ ਜਾਂਦੀ ਹੈ।
ਬਹੁਤ ਵੱਡੇ ਵਿਵਾਦ ਹੋ ਜਾਂਦੇ ਨੇ। ਹਾਂ, ਇੱਕ ਬੇਨਤੀ ਹੋਰ ਹੈ ਕਿ ਠੀਕ ਹੈ, ਸਟੱਡੀ ਹੋਣੀ ਜ਼ਰੂਰੀ ਹੈ, ਜਾਣਕਾਰੀ ਹੋਣੀ ਜ਼ਰੂਰੀ ਹੈ। ਮੇਰੀ ਕਹੀ ਸਾਰੀ ਗੱਲ ਸਹੀ ਹੋਵੇ ਜ਼ਰੂਰੀ ਨਹੀਂ ਹੈ। ਮੈਂ ਆਪ ਜੀ ਨੂੰ ਫਿਰ ਬੇਨਤੀ ਕਰਦਾ, ਅਸੀਂ ਤਾਂ ਪੜ੍ਹ ਕੇ ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਹੋ ਸਕਦਾ ਜੋ ਅਸੀਂ ਪੜ੍ਹ ਰਹੇ ਹਾਂ, ਜਿਸ ਕਿਤਾਬ ਤੋਂ ਪੜ੍ਹ ਰਹੇ ਹਾਂ, ਉਸ ਕਿਤਾਬ 'ਚ ਗਲਤ ਲਿਖਿਆ ਹੋਵੇ। ਹੋ ਸਕਦਾ ਤੁਸੀਂ ਕਿਸੇ ਹੋਰ ਕਿਤਾਬ 'ਚੋਂ ਪੜ੍ਹਿਆ ਹੋਵੇ, ਹੋ ਸਕਦਾ। ਠੀਕ ਹੈ, ਇਸ ਕਰਕੇ ਕਿਸੇ ਦੀ ਸਾਰੀ ਗੱਲ ਨੂੰ 100% ਸਹੀ ਮੰਨ ਲੈਣਾ, ਇਹ ਗੱਲ ਗਲਤ ਹੈ। ਲੇਕਿਨ ਆਪਾਂ ਨੇ ਕਰਨਾ ਕੀ ਹੈ, ਉਸ ਗੱਲ ਨੂੰ ਮੇਰੇ ਲੱਗਦਾ ਹੈ ਸਾਰੇ ਸਹਿਮਤ ਹੋ ਜਾਣਗੇ ਕਿ ਆਪਾਂ ਨੇ ਨਾ ਗੁਰਬਾਣੀ ਨੂੰ ਸਮਝਣਾ ਹੈ ਔਰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣਾ।
ਜੀ।
ਮੈਂ ਵੀ ਕੋਸ਼ਿਸ਼ ਕਰਾਂ, ਆਪ ਜੀ ਵੀ ਕੋਈ, ਸਾਰੇ ਕੋਸ਼ਿਸ਼ ਕਰੀਏ ਕਿ ਆਪਾਂ ਨੇ ਲੜਨਾ ਨਹੀਂ ਕਿਸੇ ਨਾਲ।
ਹਾਂਜੀ।
ਜੇ ਕੋਈ ਕਹਿੰਦਾ, ਉਹਨੂੰ ਬੜੇ ਪਿਆਰ ਨਾਲ ਕਿ ਭਾਈ ਸਾਹਿਬ ਜੀ, ਮੈਂ ਨਾ ਇਹ ਪੜ੍ਹਿਆ ਸੀਗਾ, ਉਹ ਅਗਲਾ ਜਵਾਬ ਦੇ ਕਿ ਵੀਰ ਜੀ, ਮੈਂ ਨਾ ਇਹ ਪੜ੍ਹਿਆ ਸੀ, ਇਸ ਕਿਤਾਬ ਦੇ ਵਿੱਚੋਂ ਪੜ੍ਹਿਆ ਸੀ।
ਬਿਲਕੁਲ ਜੀ।
ਹੱਲ ਹੀ ਹੋ ਗਿਆ। ਜ਼ਿਆਦਾ ਲੜਨ ਲੱਗ ਜਾਣਾ ਨਾ, ਇੱਕ ਦੂਜੇ ਪੁੱਠਾ ਸਿੱਧਾ ਬੋਲਣ ਲੱਗ ਜਾਂਦੇ ਆ, ਫਿਰ ਵਿਵਾਦ ਵੱਧਦਾ ਹੈ।
ਬਿਲਕੁਲ।
ਠੀਕ ਹੈ, ਸੋ ਮੇਰੀ ਇਹੀ ਬੇਨਤੀ ਹੈ ਜੀ ਕਿ ਵਿਵਾਦ ਨਾ ਖੜ੍ਹਾ ਕਰੋ, ਪਿਆਰ ਨਾਲ ਰਹੋ, ਮਿਲ ਜੁਲ ਕੇ ਰਹੋ। ਤੇ ਜਿੰਨਾ ਕੁ ਮੈਨੂੰ ਜਾਣਕਾਰੀ ਸੀ, ਮੈਂ ਆਪਣੇ ਹਿਸਾਬ ਨਾਲ ਜਵਾਬ ਦਿੱਤਾ ਹੈ ਜੀ। ਬਾਕੀ ਆਪ ਜੀ ਆਪਣੇ ਵਿਚਾਰ ਕਮੈਂਟ ਰਾਹੀਂ ਦੇ ਸਕਦੇ ਹੋ। ਧੰਨਵਾਦ ਜੀ।